ਮੈਂ ਖੁਦ ਇੱਕ ਟੀਚਰ ਦਾ ਬੇਟਾ ਮੈਂ ਦੇਖਦਾ ਰਿਹਾ ਮੇਰੇ ਡੈਡੀ ਹੋਰ ਹੁੰਦਾ ਕਿਉਂਕਿ ਮੈਂ ਉਸੇ ਸਕੂਲ ਚ ਪੜ੍ਹਦਾ ਸੀ ਜਿਹੜੇ ਸਕੂਲ ਚ ਉਹ ਸੀਗੇ ਤਾਂ ਸਕੂਲ ਚੋਂ ਭਜੰਦੇ ਤਾਂ ਫਿਰ ਸਵਾਲ ਹੀ ਬਣਨਾ ਹੋ ਜਾਦਾ ਕਿਉਂਕਿ ਜਦੋਂ ਥੋੜਾ ਬਾਪੂ ਹੈਂਡਮੈਟਰ ਆ ਫਿਰ ਤੁਸੀਂ ਕਿੱ데 ਭਜੋਗੇ ਪਰ ਮੈਂ ਦੇਖਦਾ ਰਿਹਾ ਉਹਨਾਂ ਨਾਲ ਰਹਿ ਕੇ ਜਿਹੜੀਆਂ ਬਾਅਦ ਚ ਮੈਨੂੰ ਹੁਣ ਕੰਮ ਆ ਰਹੀਆਂ ਚੀਜ਼ਾਂ ਮਨੀਸ਼ ਸਸੋਦੀਆ ਜੀ ਨੇ ਇਹ ਕੰਮ ਕਰਤਾ ਸੀ ਹੁਣਸਾਰ ਪਹਿਲਾਂ ਹੀ ਪੰਜਾਬ ਦੇ ਵਿੱਚ ਅਸੀਂ ਲਾਗੂ ਕਰ ਦੇਣਾ ਬਸ ਕੁਛ ਅੱਧ ਵਿਚਾ ਦਾ ਹੋ ਗਿਆ ਹਰ ਕੰਮ ਬਸ ਟੀਚਰ ਦੀ ਜੋਟੀ ਲੱਗਦੀ ਸੀ ਵੋਟਾਂ ਗਿਣਨੀਆਂ ਚਲੋ ਟੀਚਰ ਵੋਟਾਂ ਪਵਾਉਣੀਆਂ ਚਲੋ ਟੀਚਰ ਆ ਹੁਣ ਕਰੋਨਾ ਵੇਲੇ ਬਾਰਡਰ ਤੇ ਡਿਊਟੀ ਲਾਤੀ ਚਲੋ ਜੀ ਮਾਖੀ ਡੀ ਵੀ ਲਾ ਦੋ ਕੌਣ ਕੌਣ ਆਉਂਦੇ ਨੇ ਕੌਣ ਕਰੋਨਾ ਵਾਲਾ ਕੌਣ ਮਾਸਟਰ ਨੂੰ ਕੀ ਪਤਾ ਡਾਕਟਰ ਦੀ ਡਿਊਟੀ ਲਾਉਂਦੇ ਮਤਲਬ ਪੜ੍ਹਾਈ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀ ਇਹਨਾਂ ਤੋਂ ਕੰਮ ਨਹੀਂ ਸੋਧਿਆ ਜੀ ਨੇ ਸਿੱਖਿਆ ਮੰਤਰੀ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਕਿਹਾ ਜਾਂਦਾ ਜਿਨ੍ਹਾਂ ਨੇ ਕਾਇਆ ਪਲਟ ਦਿੱਤੀ ਰੱਖਤੀ ਦਿੱਲੀ ਦੇ ਵਿੱਚ ਸਰਕਾਰੀ ਸਿੱਖਿਆ ਦੀ ਅਰਵਿੰਦ ਕੇਜੀ ਵਾਲੀ ਰਵਾਈ ਚ ਦਿੱਲੀ ਦੇ ਵਿੱਚ ਰੂਲ ਕਰਦਾ ਟੀਚਰ ਜਿਹੜਾ ਪੜਾਉਣ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਕਰੂਗਾ ਸਿਰਫ ਪੜ੍ਹਾਈ ਉਹ ਤੋਂ ਉਹਨਾਂ ਦਾ ਕਨਸੈਂਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਬਸ ਨਹੀਂ ਤਾਂ ਹੋਰ ਸਾਰੇ ਕੰਮ ਬਲਕਿ ਇਹ ਤਾਂ ਚਲੋ ਵੋਟਾਂ ਜੇ ਉਹ ਕਦੇ-ਕਦੇ ਆਉਂਦੀਆਂ ਹਨ ਗਣਨਣਾ ਕਰਾਉਣੀ ਹੈ ਫੁਲਾਨਾ ਦੇ ਨਾਮ ਦਾ ਸਕੂਲ ਚ ਹੈਡਮਾਸਟਰ ਦੀ ਡਿਊਟੀ ਉਹਦੀ ਸਕੂਲ ਚ ਹੈਡਮਾਸਟਰ ਦਾ ਧਿਆਨ ਪੜ੍ਹਾਈ ਵੱਲ ਨਹੀਂ ਹੁੰਦਾ ਕਿਸੇ ਬਾਥਰੂਮ ਦੀ ਟੂਟੀ ਖੁੱਲੀ ਰਹਿ ਗਈ ਜੀ ਕਿਤੇ ਪੱਖਾ ਨਹੀਂ ਚੱਲਦਾ ਜੀ ਕਿਤੇ ਫਿਓ ਜੁੱਟ ਗਿਆ ਜੀ ਕੋਈ ਰਾਤ ਤਾਰਾਂ ਵੱਟ ਗਿਆ ਜੀ ਇਹ ਕੰਮ ਹੈਡਮਾਸਟਰ ਦਾ ਥੋੜੀ ਹੋਣਾ ਚਾਹੀਦਾ ਹੈ ਜਾ ਪ੍ਰਿੰਸੀਪਲ ਅਸੀਂ ਫਿਰ ਸਟੇਟ ਮੈਨੇਜਰ ਜਿਹਨਾਂ ਕੇ ਕੈਂਪਸ ਮੈਨੇਜਰ ਅਸੀਂ ਕਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਇਹ ਕੰਮ ਉਸ ਬੰਦੇ ਦਾ ਹੋਊਗਾ ਪ੍ਰਿੰਸੀਪਲ ਦਾ ਜਾਂ ਹੈਡਮਾਸਟਰ ਦਾ ਧਿਆਨ ਸਿਰਫ ਪੜਾਈ ਵੱਲ ਹੋਊਗਾ ਕੋਈ ਟੀਚਰ ਆਇਆ ਕੋਈ ਇੱਕ ਧੋਗਰ ਕੋਈ ਦਿੱਕਤ ਨਹੀਂ ਆ ਰਹੀ ਪੜਾਈ ਵਾਲੀ ਪੜਾਈ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਸਿਕ ਪ੍ਰੋਬਲਮ ਆਉਂਦੀ ਹੈ ਉਹ ਪ੍ਰਿੰਸੀਪਲ ਜਾਂ ਫਿਰ ਹੈਡਮਾਸਟਰ ਸਭ ਦੀ ਹੋਊਗਾ ਫਿਰ ਸਕੂਲ ਜਿਹੜਾ ਪਵਿੱਤਰ ਜਗਾ ਕਹਿੰਦੇ ਆਪਾਂ ਵਿਦਿਆ ਦਾ ਮੰਦਰ ਕਹਿੰਦੇ ਸਕੂਲ ਚ ਛੁੱਟੀ ਤੋਂ ਬਾਅਦ ਕੀ ਹੁੰਦਾ ਫਿਰ ਇਹ ਕਦੇ ਨੇ ਸੋਚਿਆ ਹੀ ਨਹੀਂ ਕਿਸੇ ਨੇ ਕੌਣ ਕੌਣ ਆਉਂਦੇ ਉੱਥੇ ਉੱਥੇ ਕਈ ਨਸ਼ੇੜੀ ਅੱਡੇ ਬਣਾ ਰੱਖੇ ਨੇ ਬਾਅਦ ਚ ਛੁੱਟੀ ਤੋਂ ਬਾਅਦ ਉਹ ਉੱਥੇ ਕੋਈ ਕੋਈ ਗਲਤ ਮਲ ਦਾ ਸ਼ਲੀਲ ਚੀਜ਼ਾਂ ਲਿਖ ਜਾਂਦੇ ਕੰਧਾਂ ਤੇ ਤੁਸੀਂ ਉਹਦੇ ਵਾਸਤੇ ਵੀ ਅਸੀਂ ਆਖਿਆ ਕਿ ਸਕੂਲ ਤੋਂ ਬਾਅਦ ਚ ਵੀ ਨਾ ਕ੍ਰੀਏਟਿਵ ਕਰਨ ਵਾਸਤੇ ਬੰਦੇ ਰੱਖੀ ਆਪਾਂ ਕਈ ਬਰੀ ਬੱਚੇ ਐ ਜੀ ਉਮਰ ਹੁੰਦੀ ਐ 9ਵੀਂ 10ਵੀਂ ਬੜੀ ਜਲਦੀ ਪ੍ਰਭਾਵਿਤ ਹੋ ਜਾਂਦੇ ਨੇ ਉਹ ਆਪਦਾ ਗੱਲ ਕਰਕੇ ਰੱਖਦੇ ਨੇ ਕਿ ਕੱਲ ਨੂੰ ਫਲਾਣੇ ਬਾਥਰੂਮ ਦੀ ਚੌਥੀ ਇੱਟ ਥੱਲੇ ਸਾਨੂੰ ਕੋਈ ਨਸ਼ੇ ਦੀ ਪੂਰੀ ਦੱਬ ਜੂ ਕਿੰਤਾ ਦੇ ਕਿ ਸਾਨੂੰ ਸਾਡੇ ਕੋਲੇ ਆਏ ਕੇਸ ਕਿ ਆਉਂਦਾ ਕਿੱਥੋਂ ਸਕੂਲ ਚ ਉਹ ਕਹਿੰਦੇ ਸੀ ਰਾਤ ਨੂੰ ਆਉਂਦੇ ਆ ਉਹ ਇੱਕ ਕੋਡ ਰੱਖਿਆ ਹੋਇਆ ਵੀ ਚੌਥੀ ਇੱਟ ਥੱਲੇ ਦੱਬ ਜੇ ਉਹ 5 ਮੀਟਰ ਤੇ ਪੰਜ ਇੱਟਾਂ ਪਈਆਂ ਮੈਂ ਯਾਰ ਆਪਣੇ ਹੁਣ ਸਾਹਮਣੇ ਆਪਣੀ ਪੀੜ੍ਹੀ ਜਿਹੜੀ ਹੈ ਫਿਰ ਅਸੀਂ ਸਮਝਾਇਆ ਬੱਚਿਆਂ ਨੂੰ ਕਾਉਂਸਲਿੰਗ ਵੀ ਕੀਤੀ ਤੇ ਇਹ ਤਾਂ ਠੀਕ ਹੋਊਗਾ ਜੇ ਸਕੂਲ ਦੀ ਸਕੂਲ ਤੋਂ ਬਾਅਦ ਵੀ ਟੇਕੇ ਰਹੋਗੇ ਫਿਰ 20 ਲੱਖ ਪੇਰੈਂਟਸ ਨੇ ਜਿਹੜੀਆਂ ਪੇਰੈਂਟ-ਟੀਚਰ ਮੀਟਿੰਗ ਹੁੰਦੀਆਂ ਨੇ ਅਧਿਆਪਕ ਮਾਪੇ ਮਿਲਣੀ ਪੰਜਾਬੀ ਚ ਕਹਿੰਦੇ ਨੇ ਇਸ ਵਾਰ 20 ਲੱਖ ਮਾਪਿਆਂ ਨੇ ਚਲੇ ਸਰਕਾਰੀ ਸਕੂਲਾਂ ਦੇ 20 ਲੱਖ ਨੂੰ ਮੈਨੂੰ ਜਦੋਂ ਮੈਂ ਸ਼ਹਿਰ ਚ ਆਇਆ ਨਵਾਂ ਨਵਾਂ ਕਸਟਾ ਸੀੜੀਆਂ ਰਾਹੀਂ ਤੁਸੀਂ ਮੈਨੂੰ ਪਿਆਰ ਦੇਤਾ ਸ਼ਹਿਰ ਚ ਰਹਿਣ ਲੱਗ ਗਿਆ ਸਾਡੇ ਗਵਾਂਡੀਆਂ ਦਾ ਬੱਚਾ ਸੀਗਾ ਉਹਦੀ ਉਹ ਕੋ ਕਹਿਆ ਕਰੇ ਅੱਜ ਅੱਜ ਮੇਰੀ ਪੀਟੀਐਮ ਹੈ ਤਾਂ ਮੈਨੂੰ ਵੀ ਪਤਾ ਹੀ ਨਹੀਂ ਸੀ ਪੀਟੀਐਮ ਕੀ ਹੁੰਦੀ ਸਰਕਾਰੀ ਚ ਪੜ੍ਹਿਆ ਹੋਇਆ ਹਾਂ ਨਾ ਤੇ ਉਹ ਮੈਨੂੰ ਕਹਿੰਦਾ ਵੀ ਅੰਕਲ ਕਹਿੰਦਾ ਤੁਹਾਡੀ ਪੀਟੀਐਮ ਨਹੀਂ ਸਕੂਲਾਂ ਚ ਮੈਂ ਬੜਾ ਹੁੰਦੀ ਆ ਸਾਡੇ ਸਾਡ ਤਾਂ ਉਹਦੇ ਹੁੰਦੀ ਆ ਜਿੱਦਾਂ ਉਹ ਗਲਤੀ ਕਰਦੀ ਵੀ ਕਿ ਟੀਚਰ ਕਹਿੰਦਾ ਜੇ ਤੇਰੇ ਬਾਪੂ ਨੂੰ ਲੱਗ ਲਿਆ ਜਾਂ ਫਿਰ ਬਾਪੂ ਲੈਣ ਆ ਜੇ ਵੀ ਚਲ ਓਏ ਤੁਹਾਡਾ ਖੇਤ ਕੰਮਾਂ ਛੱਡ ਪਰੇ ਪੜ੍ਹਾਈ ਨੂੰ ਇੱਕ ਦਿਨਾਂ ਘੱਟੀ ਸੀ ਲੱਗ ਜਗਾ ਚਲ ਕੇ ਖੇਤ ਕਰ ਖੇਤ ਜਣ ਮੈਂ ਕਿਉਂ ਉੱਦੀ ਸਿੱਧੇ ਪੀਟੀਐਮ ਮੈਂ ਨਹੀਂ ਸਾਡੇ ਹੋਰ ਦਾ ਪੀਟੀਐਮ ਹੈ ਨਹੀਂ ਸੋ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਮੇਰਾ ਬੱਚਾ ਕੀ ਪੜ ਰਿਹਾ ਹੈ ਕਿ ਟੀਚਰ ਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਸਕੂਲ ਤੋਂ ਬਾਅਦ ਕੀ ਕਰ ਰਿਹਾ ਹੈ ਕਿਹੜੀ ਸੰਗਤ ਪੈ ਰਹੀ ਹੈ ਇਹਨਾਂ ਨੂੰ ਵੀ ਕਿ ਤੁਸੀਂ ਪੜ੍ਹਾਈ ਜਾਓ ਉਹ ਐਂ ਹੀ ਸੰਗਤ 'ਚ ਪੈਜੇ ਸਾਰਾ ਕੁਝ ਜਿਹੜਾ ਉਹ ਬਰਬਾਦ ਹੋ ਜਾ। ਸੋ ਇਹ ਬਹੁਤ ਜ਼ਰੂਰੀ ਹੈ। ਮਾਪਿਆਂ ਦਾ ਤੇ ਤੁਹਾ ਕਨਾਂ ਪਾਸ 'ਚ ਮਿਲਣਾ। ਫਿਰ ਹੁਣ ਉਹ ਜ਼ਮਾਨਾ ਤਾਂ ਹੈ ਨਹੀਂ ਪਹਿਲਾ ਵਾਲਾ। ਵੀ ਜਦੋਂ ਕਹਿੰਦੇ ਨੇ ਵੀ ਦਾਖਲ ਕਰਾਉਣ ਜਾਂਦੇ ਹੁੰਦੇ ਸੀ ਬੱਚੇ ਨੂੰ ਤਾਂ ਮਾਪੇ ਕਹਿੰਦੇ ਸੀ ਭਾਈ ਅੱਜ ਤੋਂ ਥੋੜਾ ਹੋ ਗਿਆ। ਜੇ ਸ਼ਰਾਰਤ ਕਰੇ ਅਦਾ ਜਿਵੇਂ ਮਰਜੀ ਕਿ ਕਦੇ ਲੈ ਆ ਦੇ ਦਿਓ ਭੰਨੇ ਤੇ ਪਰ ਸਾਡੇ ਕੋਲੇ ਨਹੀਂ ਵਾਪਸ ਪਾਉਣਾ ਚਾਹੀਦਾ ਹੁਣ ਉਲਟਾ ਕਹਿੰਦੇ ਨੇ ਮੈਂ ਭਾਈ ਬਹੁਤ ਜਿੱਦੀ ਐ ਕੱਲਾ ਕੱਲਾ ਜੇ ਸ਼ਰਾਰਤ ਕਰੇ ਕੁਝ ਨਹੀਂ ਕਹਿਣਾ ਸਾਡੇ ਕੋਲ ਭੇਜ ਦਿਓ ਕੋ ਟੀਚਰ ਕਹਿੰਦਾ ਠੀਕ ਐ ਭਾਈ ਮੈਂ ਕੀ ਕਰਾਂ ਮੈਨੂੰ ਧੁੱਪ ਬਦਲ ਗਿਆ ਜ਼ਮਾਨਾ ਸੋਚ ਕਰਕੇ ਪੜਾਉਣ ਦੇ ਤਰੀਕੇ ਬਦਲ ਗਏ ਤਾਂ ਸੀ ਫਿਰ ਦਿੱਲੀ ਤੋਂ ਅਸੀਂ ਆਈਡੀਆ ਲਿਆ ਕਾਮਯਾਬ ਆਈਡੀਆ ਪ੍ਰਿੰਸੀਪਲਸ ਨੂੰ ਹੈਡਮਾਸਟਰਸ ਨੂੰ ਅਸੀਂ ਸਿੰਗਾਪੁਰ ਪ੍ਰਿੰਸੀਪਲ ਉੱਥੇ ਟ੍ਰੇਨਿੰਗ ਅਕੈਡਮੀ ਹੈ ਉੱਥੇ ਭੇਜਣ ਲੱਗੇ ਪੰਜਾਬ ਦੇ ਸੰਕੜੇ ਹੈਡਮਾਸਟਰ ਤੇ ਪ੍ਰਿੰਸੀਪਲ ਸਹਿਬਾਨ ਸਿੰਗਾਪੁਰ ਜਾ ਕੇ ਆਏ ਨੇ ਤੁਹਾਡੇ ਚ ਹੋਣਾ ਚਾਹੀਦਾ ਕੋਈ ਕਦਾ ਦਿਲ ਜਾ ਕੇ ਆਏ ਹੋਵੇ ਆ ਬੈਠੇ ਨੇ ਬਹੁਤ سارے ਬੈਠੇ ਬਹੁਤ سارے ਸੋ ਸਾਡਾ ਮਤਲਬ ਉੱਥੇ ਸਿੰਗਾਪੁਰ ਲੈ ਆ ਕੇ ਕਮਾਉਣਾ ਨਹੀਂ ਹੈਗਾ ਸਾਡਾ ਮਕਸਦ ਇਹ ਹੈ ਕਿ ਉਹ ਸਿੱਖਿਓ ਨਵੇਂ ਤਰੀਕੇ ਪੜਾਉਣ ਦੇ ਹੁਣ ਉਹ ਤਰੀਕੇ ਬਦਲ ਗਏ ਵੀ ਐਮਬੀਡੀ ਗਾਇਡ ਤੇ ਨਿਸ਼ਾਨੀਆਂ ਲਵਾ ਦਿਓ ਕੱਲ ਨੂੰ ਕਰ ਲਿਆਇਓ ਕੱਲ ਨੂੰ ਜਿਹੜੇ ਜਿਹਨੇ ਜਿਹਨੇ ਪਨਬੀਡੀ ਮੁਤਾਬਕ ਕਰ ਲਈ ਠੀਕ ਹੈ ਨਹੀਂ ਤਾਂ ਕੰਨ ਫੜਲਾ ਜਾਂ ਫਿਰ ਆਉਂਦੇ ਹੀ ਨਹੀਂ ਸੀ ਬੱਚਾ ਸਰਪਰੇ ਬਾਕੀ ਤਾਂ ਦਾ ਕੰਮ ਹੈ। ਸੋ ਤਰੀਕੇ ਬਦਲ ਕੇ ਉਹ ਤਾਂ ਪੜਾਉਣ ਦੇਣ। ਪੜਨ ਦੇ ਪੜਾਉਣ ਦੇ ਤਰੀਕੇ ਬਦਲ ਕੇ ਸੋ ਅਸੀਂ ਚਾਹਨੇ ਆ ਕੇ ਲੇਟੈਸਟ ਜਿਹੜੇ ਤਰੀਕੇ ਨੇ ਉਹ ਵਰਤੇ ਜਾਣ ਪੰਜਾਬ 'ਚ। ਔਰ ਮੈਂ ਇਸ ਵਾਰ ਤੁਹਾਨੂੰ ਬਧਾਈ ਵੀ ਦੇਣੀ ਚਾਹਨਾ ਸਿੱਖਿਆ ਮੰਤਰੀ ਸਾਹਿਬ ਨੂੰ ਵੀ। ਇਸ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਤੇ ਸਰਕਾਰੀ ਕਾਲਜਾਂ 'ਚ ਤੇ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ। ਇੰਨੀਆਂ ਜ਼ਿਆਦਾ ਐਡਮਿਸ਼ਨਾਂ ਹੋ ਰਹੀਆਂ ਨੇ। ਕਿਸ 파ਰਸ਼ਾ ਹੋਣ ਲੱਗ ਜੇ ਸਾਡੀ ਸਰਕਾਰੀ ਚ ਕਾਲਜ ਚ ਸਾਡੀ ਮਿਸ਼ਨ ਕਰਾ ਦੇ ਪਹਿਲਾਂ ਕਿੱਥੇ ਸੀ ਪਲੱਸ 2 ਕਰੋ 10ਵੀਂ ਕਰੋ ਆਈ ਲੈਟਸ ਕਰੋ ਚਲੋ ਬਾਹਰ ਨੂੰ ਇੱਥੇ ਰਹਿ ਕੇ ਪੜਾਂਗੇ ਸਾਡੇ ਕੋਲੇ ਟੀਚਰਾਂ ਦੀ ਕਮੀ ਨਹੀਂ ਹੈ ਜੀ ਬਹੁਤ ਟੈਲੈਂਟਡ ਟੀਚਰ ਨੇ ਸਾਡੇ ਕੋਲੇ ਮੇਰੇ ਸਾਹਮਣੇ ਬੈਠੇ ਜਿਹੜੇ ਤੁਸੀਂ ਪੰਜਾਬ ਦੀ ਕਲੀਮੋ ਪਰ ਤਨੂੰ ਮਾਹੌਲ ਤਾਂ ਮਿਲੇ ਨਾ ਪੜੋਣ ਵਾਲਾ ਅੱਦੇ ਤੋਂ ਮਿਡਲ ਸਕੂਲ ਚ ਲੱਗੇ ਰਹਿੰਦੇ ਆ ਗੜੀਆਂ ਬਣਾ ਦਈਏ ਜੀ ਅੱਧੇ ਹੋਰ ਕੰਮਾਂ ਚ ਲੱਗੇ ਨੇ ਜਿਹੜੇ ਇੱਧਲੇ ਉੱਦਲੇ ਪੜਾਉਣ ਦਾ ਕਨਸੈਂਟਰੇਸ਼ਨ ਨਾਲ ਮੌਕਾ ਮਿਲੇ ਤਾਂ ਸਾਡੇ ਸਰਕਾਰੀ ਸਕੂਲ ਦੇ ਬੱਚੇ ਤੇ ਸਾਡੇ ਟੀਚਰ ਜਿਹੜੇ ਨੇ ਔਕਾਸੇ ਤੋਂ ਘੱਟ ਨਹੀਂ ਹੈਗੇ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ